ਲੁਧਿਆਣਾ ਵਾਸੀਆਂ ਵਾਸਤੇ ਕਾਫੀ ਖੁਸ਼ਖਬਰੀ ਵਾਲੀ ਖਬਰ ਲੈ ਕੇ ਆਏ ਹਾਂ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵੀ railway station ਪਹੁੰਚਣ ਦੇ ਵਿੱਚ ਜਦੋਂ ਕਿ ਜਾਮ ਦੇ ਵਿੱਚ ਫਸਦੇ ਸੀਗੇ ਤੇ ਜਿਹੜੀ ਆਪਣੀ ਟ੍ਰੇਨ ਖੋਹ ਬੈਠਦੇ ਸੀਗੇ, ਤਾਂ ਹੁਣ ਇੱਕ ਕਾਫੀ ਵੱਡੀ ਅਪਡੇਟ ਤੁਹਾਡੇ ਵਾਸਤੇ ਨਿਕਲ ਕੇ ਸਾਹਮਣੇ। ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾਉਣਾ ਚਾਹੂੰਗਾ ਕਿ railway station ਦੇ ਵਿੱਚ ਐਂਟਰ ਹੋਣ ਵਾਸਤੇ ਹੁਣ ਤੁਹਾਨੂੰ ਥੱਲੇ ਟ੍ਰੈਫਿਕ ਦੇ ਵਿੱਚੋਂ ਨਿਕਲ ਕੇ ਜਿਹੜਾ ਕਿ ਨਹੀਂ ਆਉਣਾ ਪਏਗਾ। ਤੁਸੀਂ ਜਿਹੜਾ ਘੰਟਾ ਘਰ ਵਾਲਾ ਪੁਲ ਹੈ, ਉਹ ਪੁਲ ਚੜ੍ਹ ਕੇ ਤੇ ਡਾਇਰੈਕਟ ਜਿਹੜਾ ਇਸ ਪੁਲ ਤੋਂ, ਜਿਹੜਾ ਇਹ ਪੁਲ ਨਵਾਂ ਬਣ ਰਿਹਾ, ਇਸ ਦੀ ਸਹਾਇਤਾ ਤੋਂ ਡਾਇਰੈਕਟ ਜਿਹੜਾ ਕਿ ਅੰਦਰ railway station ਦੇ ਵਿੱਚ ਪਹੁੰਚ ਸਕਦੇ ਹੋ। ਤਾਂ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਨੂੰ ਇਹ ਜਿਹੜਾ railway station ਹੈ, ਤਕਰੀਬਨ ਅਠਾਰਾਂ ਸੌ ਚੌਂਹਠ ਦੇ ਵਿੱਚ ਜਿਹੜਾ ਕੀ ਹੈ ਮਿਲਿਆ ਸੀਗਾ ਤੇ ਉਸ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਲੁਧਿਆਣਾ ਵਾਸੀਆਂ ਦੇ ਸਫ਼ਰ ਦਾ ਕਾਫੀ ਜ਼ਿਆਦਾ ਸਾਥੀ ਰਿਹਾ। ਤੁਹਾਨੂੰ ਦੱਸ ਦਈਏ ਕਿ ਹੁਣ ਉਸੇ ਸਫ਼ਰ ਨੂੰ ਸੁਖਾਲਾ ਕਰਨ ਵਾਸਤੇ ਜਿਹੜਾ ਰੇਲਵੇ ਪ੍ਰਸ਼ਾਸਨ ਨੇ ਇੱਕ ਨਵਾਂ ਉਪਰਾਲਾ ਕੀਤਾ, ਜਿਹੜਾ ਕਿ ਇਸ ਦੇ ਰੈਨੋਵੇਸ਼ਨ ਚੱਲ ਰਹੀ ਹੈ, ਜੋ ਕਿ ਇਸ ਦੀ ਰੈਨੋਵੇਸ਼ਨ ਤੁਹਾਨੂੰ ਦੱਸ ਦਈਏ ਇਸ ਤਰੀਕੇ ਨਾਲ ਚੱਲ ਰਹੀ ਹੈ। ਇਸ ਦਾ ਪੂਰਾ ਜਿਹੜਾ ਵਿਊ ਹੈ, ਉਹ ਸਾਰੇ ਇੱਕ ਏਅਰਪੋਰਟ ਵਾਂਗੂ ਜਿਹੜਾ ਕਿ ਤਿਆਰ ਕਰ ਦਿੱਤਾ ਜਾਏਗਾ। ਇਸ ਦੇ ਵਿੱਚ ਜਿਹੜਾ ਕਿ ਹੁਣ ਤੁਹਾਨੂੰ ਅ, ਵੱਖ-ਵੱਖ ਜਿਹੜੇ ਸਟੋਰਸ ਵੇਖਣ ਨੂੰ ਮਿਲਣਗੇ, ਮਲਟੀ ਬ੍ਰਾਂਡ ਸਟੋਰ ਵੇਖਣ ਨੂੰ ਮਿਲਣਗੇ, ਤੁਹਾਨੂੰ ਇੱਥੇ ਜਿਹੜੀ ਕਿ ਫੂਡ ਆਊਟਲੈਟਸ ਵੇਖਣ ਨੂੰ ਮਿਲਣਗੀਆਂ। ਤਾਂ ਤੁਹਾਨੂੰ ਦੱਸ ਦਈਏ ਜਿਹੜਾ ਤੁਹਾਡਾ ਟਰੈਕ ਕਿਸ ਤਰੀਕੇ ਨਾਲ ਰਹਿਣ ਵਾਲਾ ਹੈ। ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਜਗਰਾਉਂ ਪੁਲ ਤੋਂ ਜਲੰਧਰ ਬਾਈਪਾਸ ਵਾਲੇ ਪੁਲ ਤੇ ਜਦੋਂ ਚੜ੍ਹਦੇ ਹੋ, ਤਾਂ ਪੁਲ ਤੋਂ ਤੁਸੀਂ ਇੱਥੇ ਆਉਣਾ ਹੈ, ਤਾਂ ਅ ਜਿਹੜਾ ਤੁਹਾਨੂੰ ਪੁਲ, ਇੱਕ ਵਾਰ ਫੇਰ ਤਸਵੀਰਾਂ ਦਿਖਾਉਣੀਆਂ ਚਾਹੂੰਗਾ ਕਿ ਜਿਹੜਾ ਪੁਲ ਅ, ਤੁਸੀਂ ਚੜ੍ਹ ਕੇ ਅ, ਜਲੰਧਰ ਬਾਈਪਾਸ ਵਾਲੀ ਸਾਈਡ ਜਾਂਦੇ ਹੋ, ਜਿਹੜਾ ਜ- ਘੰਟਾ ਘਰ ਵਾਲਾ ਪੁਲ ਹੈ, ਇਹਨੂੰ ਤੁਸੀਂ ਚੜ੍ਹ ਕੇ ਆਉਣਾ ਹੈ ਤੇ ਇਸ ਤੋਂ ਬਾਅਦ ਅ, ਇੱਥੋਂ ਦੀ ਤੁਸੀਂ ਇੱਥੋਂ ਤੁਸੀਂ ਜਿਹੜਾ ਕਿ ਆਪਣਾ ਰਸਤਾ ਅੰਦਰ railway station ਜਾਣ ਵਾਸਤੇ ਚੁਣ ਸਕਦੇ ਹੋ। ਇੱਕ ਜਿਹੜਾ ਨਵਾਂ ਪੁਲ ਬਣਦਾ ਪਿਆ। ਇਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾਉਣਾ ਚਾਹੂੰਗਾ ਅੰਦਰ ਦੀਆਂ ਵੀ ਕਿਸ ਤਰੀਕੇ ਨਾਲ ਜਿਹੜੀ ਇੱਥੇ ਸਾਰੀ ਕੰਸਟਰਕਸ਼ਨ ਚੱਲ ਰਹੀ ਹੈ। ਇਹ ਤਕਰੀਬਨ ਕਾਫੀ ਜਿਹੜਾ ਲੁਧਿਆਣਾ ਵਾਸੀਆਂ ਨੇ ਸਾਥ ਦਿੱਤਾ ਇਸ railway station ਨੇ, ਤਾਂ ਹੁਣ ਇਸ ਦੀ ਜਿਹੜੀ ਰੈਨੋਵੇਸ਼ਨ ਦਾ ਕੰਮ ਹੈ, ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਤਾਂ ਤੁਹਾਨੂੰ ਇੱਕ ਵਾਰੀ ਮੈਂ ਅੱਗੇ ਵੀ ਜਾ ਕੇ ਦ- ਦਿਖਾਉਣਾ ਚਾਹੂੰਗਾ ਵੀ ਅ, ਜਿਹੜੇ ਇਸ ਦੇ ਅ, ਸ- ਸਾਰਾ ਜਿਹੜਾ ਸਟਰਕਚਰ ਹੈ railway station ਦਾ, ਉਸ ਤੋਂ ਬਾਅਦ ਇਸ ਦੇ ਵਿੱਚ ਜਿਹੜੀ ਕਿ ਇੱਕ ਮਲਟੀ ਲੈਵਲ ਪਾਰਕਿੰਗ ਦੀ ਵੀ ਜਿਹੜੀ ਅ, ਸੰਭਾਵਨਾ ਜਿਹੜੀ ਸਾਹਮਣੇ ਆ ਰਹੀ ਕਿ ਜਿਹੜੀ ਮਲਟੀ ਲੈਵਲ ਪਾਰਕਿੰਗ ਹੈ, ਉਹ ਵੀ railway station ਨੂੰ ਮਿਲਣ ਲੱਗੀ ਹੈ, ਤਾਂ ਜੋ ਤੁਸੀਂ ਆਪਣਾ ਸਫ਼ਰ ਕਰਦੇ ਹੋ ਤਾਂ ਜਿਹੜੀ ਤੁਹਾਡੀ ਕਾਰ ਹੈ, ਉਹ ਇੱਥੇ ਵਿੱਚ ਪਾਰਕ ਤੁਸੀਂ ਸੇਫਲੀ ਪਾਰਕ ਕਰਕੇ ਜਾ ਸਕਦੇ ਹੋ। ਤੇ ਜਦੋਂ ਤੁਸੀਂ ਆਪਣੇ ਸਫ਼ਰ ਤੋਂ ਵਾਪਸ ਆਉਂਗੇ ਤਾਂ ਈਜ਼ੀਲੀ ਇੱਥੋਂ ਆਪਣੀ ਕਾਰ ਪਿਕ ਕਰਕੇ ਤੇ ਆਪਣੇ ਅ, ਅਗਲੀ ਮੰਜ਼ਿਲ ਤੱਕ ਪਹੁੰਚ ਸਕਦੇ ਹੋ। ਤਾਂ ਤੁਸੀਂ ਕੰਮ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਥੇ ਚੱਲਦਾ ਪਿਆ। ਤੇ ਜਿਹੜਾ ਇਹ ਕੰਟਰੈਕਟ ਹੈ, ਇਸ ਸਮੇਂ ਦੀਪਕ ਬਿਲਡਰਸ ਕੋਲ ਕੰਟਰੈਕਟ ਹੈ, ਜੋ ਕਿ ਅ, ਰੁ- ਲੁਧਿਆਣਾ ਜਿਹੜਾ railway station ਹੈ, ਉਸ ਨੂੰ ਰੈਨੋਵੇਟ ਕਰ ਰਹੇ ਨੇ, ਮੋਡੀਫਾਈ ਕਰ ਰਹੇ ਨੇ। ਤੁਹਾਨੂੰ ਮੈਂ ਅ, ਦੂਜਾ ਪਾਥ ਵੀ ਦਿਖਾਉਣਾ ਚਾਹੂੰਗਾ ਜਿੱਥੋਂ ਤੁਸੀਂ railway station ਤੋਂ ਬਾਹਰ ਆਣਾ। ਤਾਂ ਤੁਸੀਂ ਜਦੋਂ ਇਸ ਰਸਤੇ ਤੋਂ ਐਂਟਰ ਹੋਵੋਗੇ ਤਾਂ ਤੁਸੀਂ ਇੱਥੇ ਆਪਣਾ ਅੰਦਰ ਜਾ ਕੇ ਆਪਣਾ ਜਿਹੜੇ ਸਾਥੀ ਨੇ, ਸੰਗੀ ਸਾਥੀ ਨੇ, ਉਹਨਾਂ ਨੂੰ ਤੁਸੀਂ ਛੱਡ ਸਕਦੇ ਹੋ, ਜਾਂ ਜੇਕਰ ਤੁਹਾਡੇ ਸੰਗੀ ਸਾਥੀ ਬਾਹਰੋਂ ਕਿਸੇ ਸਫ਼ਰ ਤੋਂ ਆ ਰਹੇ ਤਾਂ ਉਹਨੂੰ ਤੁਸੀਂ ਪਿਕ ਕਰ ਸਕਦੇ ਹੋ। ਤਾਂ ਇਸ ਤੋਂ ਬਾਅਦ ਉੱਥੋਂ ਪਿਕ ਕਰਕੇ ਤੁਸੀਂ ਐਜ਼ ਜਿੱਦਾਂ ਏਅਰਪੋਰਟ ਤੇ ਹੁੰਦਾ ਕਿ ਤੁਸੀਂ ਐਂਟਰੈਂਸ ਕੀਤੀ ਹੈ, ਆਪਣਾ ਕੰਮ ਕਰਿਆ ਆ, ਪਿਕ ਐਂਡ ਡ੍ਰੌਪ ਵਾਲਾ ਜਿਹੜਾ ਉੱਥੋਂ ਅ, ਤੁਸੀਂ ਆਪਣੀ ਸਰਵਿਸ ਲਿੱਤੀ ਹੈ, ਤਾਂ ਉੱਥੋਂ ਤੁਸੀਂ ਨਿਕਲ ਕੇ ਬਾਹਰ ਆ ਕੇ ਜਿਹੜਾ ਕੀ ਹੈ ਐਗਜ਼ਿਟ ਤੁਸੀਂ ਉੱਥੋਂ ਦੀ ਲੈ ਸਕਦੇ ਹੋ ਤਾਂ ਫਿਰ ਜਿਹੜੀਆਂ ਆਪਣੀਆਂ ਅਗਲੀ ਮੰਜ਼ਿਲ ਵੱਲ ਜਿਹੜਾ ਜਾ ਸਕਦੇ ਹੋ। ਤਾਂ ਬਹੁਤ ਹੀ ਜਿਹੜਾ ਫਾਇਦਾ ਇਸ ਦਾ ਲੁਧਿਆਣਾ ਨਿਵਾਸੀਆਂ ਨੂੰ ਹੋਣ ਵਾਲਾ ਹੈ, ਕਿਉਂਕਿ ਇਸ ਦੇ ਨਾਲ ਉਹਨਾਂ ਦਾ ਸਮਾਂ ਜਿਹੜਾ ਉਹ ਕਾਫੀ ਜ਼ਿਆਦਾ ਬਚੇਗਾ। ਤੁਹਾਨੂੰ ਦੱਸ ਦਈਏ ਕਿ ਜਿੱਥੇ ਤੁਹਾਨੂੰ ਪਹਿਲਾਂ railway station ਦੇ ਵਿੱਚ ਜਾਣ ਵਾਸਤੇ ਜਗਰਾਉਂ ਪੁਲ ਤੋਂ ਜਗਰਾਉਂ ਪੁਲ ਦੇ ਅੰਡਰ ਦੀ ਆਉਣਾ ਪੈਂਦਾ ਸੀਗਾ, ਜਿੱਥੋਂ ਤੁਹਾਨੂੰ ਕਾਫੀ ਜ਼ਿਆਦਾ ਜਿਹੜਾ ਕੀ ਹੈ ਟ੍ਰੈਫਿਕ ਵੇਖਣ ਨੂੰ ਮਿਲਦਾ ਸੀਗਾ, ਉਸ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ ਸੀਗਾ, ਪਰ ਹੁਣ ਉਹ ਤੁਹਾਡਾ ਸਮਾਂ ਜਿਹੜਾ ਕੀ ਹੈ ਰੇਲਵੇ ਪ੍ਰਸ਼ਾਸਨ ਬਚਾ ਰਿਹਾ। ਜਿਹੜੀ ਤੁਹਾਡੀ ਟ੍ਰੇਨ ਹੈ ਜੋ ਤੁਹਾਡੀ ਪਹਿਲਾਂ ਮਿਸ ਹੋ ਜਾਂਦੀ ਸੀ ਟ੍ਰੈਫਿਕ ਕਰਕੇ, ਉਹ ਵੀ ਹੁਣ ਮਿਸ ਨਹੀਂ ਹੋਏਗੀ। ਤਾਂ ਉੱਥੋਂ ਜਿਵੇਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਜਦੋਂ ਤੁਸੀਂ ਉੱਥੋਂ ਦੀ ਐਂਟਰ ਹੋਣਾ ਹੈ, ਆਪਣਾ ਪਿਕ ਐਂਡ ਡ੍ਰੌਪ ਵਾਲਾ ਕੰਮ ਕਰਕੇ ਤੁਸੀਂ ਇਸ ਪੁਲ ਤੋਂ ਜਿਹੜਾ ਕੀ ਹੈ ਆਪਣੀ ਐਗਜ਼ਿਟ ਲੈ ਸਕਦੇ ਹੋ ਤੇ ਐਗਜ਼ਿਟ ਲੈ ਕੇ ਤੁਸੀਂ ਆਪਣਾ ਅੱਗੇ ਜਲੰਧਰ ਬਾਈਪਾਸ ਵੱਲ ਜਿਹੜਾ ਕੀ ਹੈ ਲੰਘ ਸਕਦੇ ਹੋ। ਤਾਂ ਤੁਹਾਨੂੰ ਮੈਂ ਅੰਦਰ ਦੀਆਂ ਤਸਵੀਰਾਂ ਜਿਹੜੀਆਂ ਕਿ railway station ਦੀ ਦਿਖਾ ਰਿਹਾ, ਇਹ ਜਗਰਾਉਂ ਵਾਲੇ ਪੁਲ ਤੋਂ ਜਿਹੜੀਆਂ ਖੜ ਕੇ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਕਿ ਕਿਸ ਤਰੀਕੇ ਨਾਲ ਜਿਹੜੀ ਸਾਰੀ ਇਹਦੀ ਰੈਨੋਵੇਸ਼ਨ ਹੈ, ਲੁਧਿਆਣਾ railway station ਦੀ ਰੈਨੋਵੇਸ਼ਨ ਹੈ। ਲੁਧਿਆਣਾ ਜੰਕਸ਼ਨ, ਇਸ ਦੇ ਉੱਤੋਂ ਕਾਫੀ ਜਿਹੜੀਆਂ ਟ੍ਰੇਨਾਂ ਨਿਕਲਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਜਿਹੜਾ ਚੌਥਾ ਤੇ ਪੰਜਵਾਂ ਟਰੈਕ ਆ ਉਹ ਵੀ ਬੰਦ ਕੀਤਾ ਹੋਇਆ, ਉਸ ਦੀ ਜਿਹੜੀ ਰੈਨੋਵੇਸ਼ਨ ਹੈ ਚੱਲਦੀ ਪਈ ਆ। ਤਾਂ ਇਹ ਉਹ ਰਸਤਾ ਹੈ ਜਿੱਥੋਂ ਤੁਸੀਂ ਬਾਹਰ ਐਗਜ਼ਿਟ ਲੈ ਸਕਦੇ ਹੋ। ਜਦੋਂ ਤੁਸੀਂ ਆਪਣਾ ਕੰਮ ਜਿਹੜਾ ਅੰਦਰ railway station ਦੇ ਵਿੱਚ ਕਰ ਚੁੱਕੇ ਹੋਵੋਗੇ ਤਾਂ ਤੁਸੀਂ ਈਜ਼ੀਲੀ ਇੱਥੋਂ ਦੀ ਜਿਹੜਾ ਕੀ ਹੈ ਆਊਟ ਲੈ ਕੇ ਤੇ ਫਿਰ ਆਪਣੀ ਮੰਜ਼ਿਲਾਂ ਵੱਲ ਜਿਹੜਾ ਕੀ ਹੈ ਰਵਾਨਾ ਹੋ ਸਕਦੇ ਹੋ। ਤੁਹਾਨੂੰ ਕਿਸੇ ਵੀ ਤਰੀਕੇ ਦੀ ਹੁਣ ਟ੍ਰੈਫਿਕ ਦੇ ਵਿੱਚ ਫਸਣ ਦੀ ਜਿਹੜੀ ਕੀ ਹੈ ਲੋੜ ਨਹੀਂ ਹੈ। ਤੁਸੀਂ ਈਜ਼ੀਲੀ ਇਸ ਜਿਹੜਾ ਐਲੀਵੇਟਡ ਪੁਲ ਹੈ ਘੰਟਾ ਘਰ ਵਾਲਾ, ਇਸ ਦੇ ਉੱਪਰ ਤੁਸੀਂ ਆਉਣਾ। ਇਸ ਤੋਂ ਬਾਅਦ ਐਂਟਰ ਲੈ ਕੇ railway station ਦੇ ਵਿੱਚ ਜਦੋਂ ਜੇਕਰ ਤੁਸੀਂ ਟੈਕਸੀ ਦੇ ਵਿੱਚ ਆ ਰਹੇ ਹੋ, ਤੁਸੀਂ ਈਜ਼ੀਲੀ ਉੱਥੇ ਉਤਰ ਸਕਦੇ ਹੋ। ਉਸ ਤੋਂ ਬਾਅਦ ਆਪਣੀ ਜਿਹੜੀ ਟ੍ਰੇਨ ਹੈ ਉਸ ਨੂੰ ਫੜੋ। ਲੁਧਿਆਣਾ ਵਾਸੀਆਂ ਨੂੰ ਜਿਹੜੀ ਇਸ ਦੀ ਉਡੀਕ ਹੈ ਕਿ ਕਦੋਂ ਇਹ ਜਿਹੜਾ ਕੰਮ ਮੁਕੰਮਲ ਹੋਏਗਾ ਤੇ ਜਿਹੜਾ ਉਸ ਨੂੰ ਹੈ ਇਸ ਦੇ ਲਾਭ ਜਿਹੜੇ ਨੇ ਲੈ ਸਕਦੇ ਨੇ। ਪਰ ਤੁਹਾਨੂੰ ਹੱਲੇ ਦੱਸ ਦਈਏ ਇਸ ਦਾ ਜਿਹੜਾ ਕੰਮ ਹੈ ਹੱਲੇ ਕੁਝ ਕੁ ਪਰਸੈਂਟ ਹੀ ਹੱਲੇ ਡਨ ਹੋਇਆ, ਇਸ ਦਾ ਕੰਮ ਹੱਲੇ ਕਾਫੀ ਲੰਬਾ ਹੈ, ਕਿਉਂਕਿ ਜਿਹੜਾ ਪ੍ਰੋਜੈਕਟ ਹੈ ਕਾਫੀ ਵੱਡਾ ਪ੍ਰੋਜੈਕਟ ਹੈ ਰੇਲਵੇ ਦਾ, ਕਿਉਂਕਿ ਲੁਧਿਆਣੇ ਦਾ ਜਿਹੜਾ railway station ਹੈ ਕਾਫੀ ਵੱਡਾ ਜਿਹੜਾ ਹੁਣ ਬਣਨ ਜਾ ਰਿਹਾ। ਇਸ ਦੇ ਵਿੱਚ ਜਿਵੇਂ ਦੱਸਿਆ ਗਿਆ ਸੀਗਾ ਕਿ ਹੁਣ ਡਬਲ ਜਿਹੜਾ ਡਬਲ ਡੈਕਰ ਜਿਹੜੀਆਂ ਕੀ ਹੈ ਰੇਲਵੇ ਚੱਲਣਗੀਆਂ, ਕਿਉਂਕਿ ਦੋ ਪਟਰੀਆਂ ਅਪਰ ਐਂਡ ਜਿਹੜੀ ਫਸਟ ਫਲੋਰ ਤੇ ਵੀ ਜਿਹੜੀਆਂ railway station ਚੱਲਣਗੀਆਂ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਇੱਥੇ ਕੰਮ ਹੋ ਰਿਹਾ। ਕੰਮ ਦੀ ਸਪੀਡ ਜਿਹੜੀ ਗਤੀ ਹੈ ਕਾਫੀ ਜ਼ਿਆਦਾ ਫੜੀ ਹੋਈ ਹੈ, ਪੂਰੇ ਜੋਰਾਂ ਸ਼ੋਰਾਂ ਤੇ ਇੱਥੇ ਕੰਮ ਚੱਲ ਰਿਹਾ। ਕੰਮ ਹੈ ਜਿਹੜਾ ਇਹ ਦੀਪਕ ਬਿਲਡਰਸ ਵੱਲੋਂ ਕਰਾਇਆ ਜਾ ਰਿਹਾ ਤੇ ਇਹ ਸਭ ਤੋਂ ਵੱਡੀ ਤੁਹਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਹੁਣ ਆਪਣਾ ਸਫ਼ਰ ਹੈ ਬਹੁਤ ਸੁਖਾਲਾ ਕਰ ਸਕਦੇ ਹੋ। ਟ੍ਰੈਫਿਕ ਦੇ ਵਿੱਚ ਤੁਹਾਨੂੰ ਫਸਣ ਦੀ ਲੋੜ ਨਹੀਂ ਹੈ, ਤਾਂ ਤੁਸੀਂ ਈਜ਼ੀਲੀ ਐਂਟਰ ਹੋਣਾ, ਈਜ਼ੀਲੀ ਆਊਟ ਕਰ ਸਕਦੇ ਹੋ। railway station ਦੇ ਵਿੱਚ ਜਾਣ ਵਾਸਤੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਨਹੀਂ ਆਏਗੀ।